ਚੱਲ, ਸਬਜ਼ੀ ਤੇ ਗਈ ਆ ਬਣ, ਚੌਲ ਵੀ ਬਣ ਗਏ ਆ। ਚੱਲ ਕੋਈ ਨਾ, ਨਾ ਤੇ ਮੇਰਾ ਹੁਣ ਲੱਗ ਹੀ ਗਿਆ ਵਾ ਵੀ ਉਹਦੇ ਕੋਲ ਝਾੜੂ ਫਰਾਇਆ ਸੀਗਾ, ਝਾੜੂ ਫੇਰਿਆ ਤੇ ਨਹੀਂ ਇਹਨੇ, ਪਰ ਨਾ ਮੇਰਾ ਲਾਤਾ, ਤੀਜੇ ਘਰ ਤੱਕ ਸੁਣਾਤਾ ਵੀ ਸੱਸ ਨੇ ਝਾੜੂ ਲਵਾਇਆ ਵਾ। ਹੈ ਹੁਣ ਏਦਾਂ ਕਰਦੀ ਆ, ਆਟਾ ਗੁੱਝਣ ਵਾਲਾ ਵਾ, ਇਹਨੂੰ ਲਿਆਉਣੀ ਗੁੱਟੋਂ ਫੜ ਕੇ ਵੀ ਲੈ ਗੁੰਨ ਆਟਾ ਤੇ ਤੈਨੂੰ ਪਤਾ ਲੱਗੇ ਇੱਕ ਹੱਥ ਨਾਲ ਵੀ ਕਿੱਦਾਂ ਕੰਮ ਕਰੀਦਾ ਵਾ। ਫਾਹੇ ਲਾ ਕੇ ਰੱਖਿਆ ਇਹਨੇ ਮੈਨੂੰ, ਨਾ ਜੀਂਦੀ ਨਾ ਜੀਣ ਦਿੰਦੀ।
ਬੜਾ ਟਾਈਮ ਹੋ ਗਿਆ ਵਾ, ਹਜੇ ਤੱਕ ਗੁਸ਼ਨ ਆਏ ਨਹੀਂ, ਪਤਾ ਨਹੀਂ ਕਿੱਥੇ ਰਹਿ ਗਏ ਅੱਜ। ਅੱਗੇ ਤਾਂ ਇਸ ਟਾਈਮ ਨਾਲ ਆ ਜਾਂਦੇ ਹੁੰਦੇ ਸੀ।
ਮਹਾਰਾਣੀ ਜੀ, ਆ ਮੇਰੀ ਗੱਲ ਸੁਣੋ ਧਿਆਨ ਨਾਲ। ਆ ਮਾਂਜਾ ਤੇ ਫੇਰਿਆ ਨਹੀਂ ਕਿਤੇ ਵੀ ਹੈ, ਤੇ ਵਾਜਾ ਵਜਾ ਤਾ ਚਾਰੇ ਪਾਸੇ। ਹੁਣ ਏਦਾਂ ਕਰ, ਉੱਠ ਮੇਰੇ ਨਾਲ ਚੱਲ ਰਸੋਈ ਦੇ ਵਿੱਚ ਤੇ ਚੱਲ ਜਾ ਕੇ ਆਟਾ ਗੁੰਨ ਕੇ ਦੇ ਮੈਨੂੰ ਥੋੜਾ ਜਿਹਾ।
ਚਲੋ ਮੰਮੀ।
ਆ ਚੱਲ ਚੱਲ, ਵਿਹਲੀ ਬਹਿ ਬਹਿ ਕੇ ਨਾ ਦਿਮਾਗ ਜ਼ਿਆਦਾ ਚੱਲਣ ਡਿਆ ਪਿਆ ਤੇਰਾ ਹੈ। ਚੱਲ ਆ ਜਾ ਆ ਜਾ, ਆ ਲੈ ਆਟਾ ਦਿੱਤਾ ਪਾ ਮੈਂ, ਇੱਕ ਹੱਥ ਨਾਲ ਬੜਾ ਸੋਹਣਾ ਗੁੱਝ ਜਾਂਦਾ ਵਾ, ਠੀਕ ਵਾ ਨਾ? ਗੁੰਨ ਇਹਨੂੰ ਚੰਗੀ ਤਰ੍ਹਾਂ। ਸਾਰਾ ਦਿਨ ਕੰਮ ਕਰ ਕਰਕੇ ਮੇਰੀ ਤੇ ਮੱਤ ਮਾਰੀ ਗਈ ਆ, ਤੇ ਆਪ ਤੂੰ ਚੰਗੀ ਦੀ ਚੰਗੀ ਬਣੀ ਆ ਹੈ। ਹੁਣ ਆਉਂਦਿਆਂ ਸਨੀ ਦੇ ਕੰਨਾਂ 'ਚ ਵਾਲਾ ਨਾ ਪਾ ਦੀ ਕਿਤੇ ਮੇਰੇ ਕੋ ਆਟਾ ਬਣਾਇਆ ਸੀਗਾ, ਠੀਕ ਆ ਨਾ?
ਠੀਕ ਆ ਮੰਮੀ।
ਆਹੋ, ਕਰ ਕਰ ਕੰਮ ਕਰਨੇ ਪੈਣੇ ਆ, ਕਰੇਂਗੀ ਤੇ ਫੇਰ ਹੀ ਅਕਲ ਆਊਗੀ ਤੈਨੂੰ ਵੀ ਕਿੱਦਾਂ ਸਹੁਰੇ ਘਰ ਜਾਈਦਾ ਵਾ। ਦਸ ਦਿਨ ਹੋ ਗਏ, ਵੀਹ ਦਿਨ ਹੋ ਗਏ, ਬੰਦਾ ਬਰਦਾਸ਼ਤ ਕਰ ਲੇ, ਇੰਨੇ ਦਿਨ ਕੌਣ ਬਰਦਾਸ਼ਤ ਕਰੇ? ਤੇ ਮੂੰਹ ਚੁੱਕਿਆ ਵਿਆਹ ਨੂੰ, ਮੈਂ ਵਿਆਹ ਜਾਣਾ ਵਾ। ਕੋਈ ਨਹੀਂ, ਤੈਨੂੰ ਹੁਣ ਮੈਂ ਘੱਲੂੰਗੀ ਵਿਆਹ, ਇੱਥੇ ਵੇਖੇਂਗੀ ਵਿਆਹ ਹੁਣ ਤੂੰ। ਗੋਲਾ ਗੋਲਾ ਆਟਾ ਆਉਂਦੀ ਆ ਮੈਂ।
ਹਾਏ ਰੱਬਾ, ਮੈਂ ਕੀ ਕੁਝ ਸੋਚਿਆ ਸੀ ਵੀ ਵਿਆਹ ਤੋਂ ਬਾਅਦ ਚੱਲ ਮੇਰੀ ਮਾਂ ਦਾ ਪਿਆਰ ਤੇ ਮੈਨੂੰ ਨਹੀਂ ਮਿਲਿਆ, ਚੱਲ ਮੇਰੀ ਸੱਸ ਮਾਂ ਮੇਰੀ ਮਾਂ ਹੀ ਬਣੂਗੀ, ਪਰ ਉਹ ਤੇ ਮੇਰੀ ਦੁਸ਼ਮਣ ਬਣੀ ਆ। ਮੇਰਾ ਭਰਾ ਵੀ ਨਿੱਕਾ ਵਾ, ਮੈਂ ਉਹਨੂੰ ਵੀ ਨਹੀਂ ਦੱਸ ਸਕਦੀ ਵੀ ਉਹ ਟੈਨਸ਼ਨ ਲਊਗਾ। ਕੀ ਕਰਾਂ ਰੱਬਾ ਮੈਂ, ਮੈਨੂੰ ਕੁਝ ਨਹੀਂ ਸਮਝ ਆਉਂਦਾ। ਗੁਸ਼ਨ ਨੂੰ ਵੀ ਮੈਂ ਦੱਸ ਨਹੀਂ ਸਕਦੀ।
ਯਾਰ ਸੰਨੀ ਆਉਂਦਾ ਵਾ ਨਾ ਤੇ ਡੰਗਰ ਅੰਦਰ ਬਣਾਈਏ ਹੈ, ਕਿਤਨਾ ਮੱਖੀਆਂ ਖਾਣ ਡੀਆਂ ਵਾ, ਨਵਾਲਿਆਂ ਨੂੰ ਵੀ ਕਿਤੇ ਟਾਈਮ ਹੀ ਹੋ ਗਿਆ ਲੱਗਦਾ। ਉਹ ਕਿੱਧਰੋਂ ਆ ਗਸ਼ਤ ਕਰਦਾ?
ਉਹ ਕਿਤੇ ਨਹੀਂ, ਮੈਂ ਮੋਟਰ ਨੂੰ ਗਿਆ ਸੀ ਮਾੜਾ ਜਿਹਾ।
ਹੈਂ? ਉਹ ਯਾਰ ਗੱਲ ਇੱਕ ਵਾ, ਉਹ ਡੰਗਰਾਂ ਦੇ ਦੁਆਲੇ ਕਿਤਨਾ ਮੱਖੀਆਂ ਹੋਈਆਂ ਵਾ ਤੇ ਕਿਤੇ ਨਵਾਲ ਨੂੰ ਦਿਆ ਕਰ ਇਹਨਾਂ ਨੂੰ।
ਵਾਲਾਂ ਦਾ ਕਿੱਥੇ ਟਾਈਮ ਬਾਪੂ ਹੋਣਾ। ਕੀ ਕਰਨ ਦੇ ਤੁਸੀਂ ਬਾਹਰ?
ਉਹ ਕਰਨਾ ਕੁਰਨਾ ਕੀ ਹੈ ਯਾਰ, ਘਾਲ ਕਲੇਸ਼ ਹੀ ਬੜਾ ਵਾ ਤੇ।
ਕੀ ਹੋ ਗਿਆ?
ਉਹ ਯਾਰ ਕੁੜੀ ਨੂੰ ਸੱਟ ਲੱਗੀ ਨੂੰ ਕਿਤੇ ਕਿਹੜੇ ਦਿਨ ਹੋਏ ਅਜੇ, ਤੇ ਮਾਂ ਤੇਰੀ ਉਹਨੂੰ ਕਹਿਣ ਡਈ ਮਾਂਜਾ ਫਿਰ।
ਆਹੋ।
ਮਾਤਾ ਨੂੰ ਕੀ ਹੋ ਗਿਆ ਵਾ?
ਯਾਰ ਪਤਾ ਨਹੀਂ, ਚੰਗੀ ਭਲੀ ਉਹ ਵੇਖ ਲਾ। ਉਹ ਤੇ ਮੈਂ ਬਾਹਰੋਂ ਇੱਥੋਂ ਗਿਆ ਵਾਂ ਤੇ ਮੈਂ ਉਹ ਤੇਰਾ ਭਲਾ ਜੇ ਕੁੜੀਏ, ਤੇਰਾ ਤੇ ਕੰਮ ਹੀ ਅੱਲਾ ਜ਼ਖਮ ਹੈ, ਇੱਕ ਵਾਰੀ ਫੇਰ ਇਹ ਫੈ- ਖਰਾਬ ਹੋ ਗਈ ਬਾਂਹ, ਮੁੜ ਕੇ ਮੈਂ ਕਿਹਾ ਦੂਜੇ ਦੀ ਠੀਕ ਨਹੀਂ ਹੁੰਦੀ ਕਿਸੇ ਵੇਲੇ।
ਆ ਇਹ ਤੇ ਫਿਰ ਸਾਲਾਂ ਦੀ ਗੱਲ ਪੈ ਜਾਣੀ ਆ।
ਉਹੋ ਤੇ ਗੱਲ ਵਾ।
ਹੁਣ ਮਾਤਾ ਕੋ ਮਹੀਨਾ ਨੀ ਨਿਕਲਦਾ।
ਯਾਰ ਮੈਂ ਤੈਨੂੰ ਆਖਿਆ, ਮੈਂ ਵੀ ਅੱਗੇ ਵੀ ਰੋਟੀ ਪਾਣੀ ਸਾਡਾ ਦੋਵਾਂ ਜਣਿਆਂ ਪਕਾਉਂਦੀ ਰਹੀ ਆ ਤੂੰ, ਠੀਕ ਨਹੀਂ?
ਆਹੋ।
ਤੇ ਜੀ ਤੇ ਇੱਕ ਵਧਿਆ ਤੇ ਗੱਲ ਤੇ ਕੱਖ ਨਹੀਂ ਗੀ, ਤੂੰ ਸਿਆਪਾ ਪਾ ਕੇ ਬੈਠੀ ਆ। ਮੈਂ ਕਿਹਾ
ਕੀ ਬਾਪੂ, ਮਸਲੇ ਦਾ ਹੱਲ ਕੀ ਹੋਵੇ?
ਯਾਰ ਹੱਲ ਹੁੱਲੇ ਦਾ ਕਾਹਦਾ ਹੋਣਾ ਈ ਓ।
ਹਾਂ, ਉਹ ਕੰਮ ਵਾਲੀ ਨਹੀਂ ਲੱਭਦੀ।
ਇਹ ਉਹ ਯਾਰ ਕੰਮ ਵਾਲੀਆਂ ਕਿਹੜੀਆਂ ਹੁਣ ਆਉਂਦੀਆਂ ਵਾ ਯਾਰ, ਪੈਸੇ ਕਿੰਨੇ ਕਿੰਨੇ ਪੈਸੇ ਸੁਣਾਉਂਦੀਆਂ ਵਾ।
ਇਹ ਵੀ ਗੱਲ ਹੈਗੀ ਆ। ਉਹ ਤੇ ਖਰਚਾ ਤਾਂ ਅੱਗੇ ਮਸਾਂ ਪੂਰਾ ਹੁੰਦਾ ਵਾ।
ਯਾਰ ਕੰਮ ਵਾਲੀ ਤਾਂ ਹੀ ਰੱਖੀ ਹੈ ਵੀ ਜੇ ਇਹ ਮਾੜੀ ਲਿੱਸੀ ਆ ਤੇ ਹੈਂ, ਜੇ ਵਿਚਾਰੀ ਤੇ ਮਾੜਾ ਟਾਈਮ ਆ ਗਿਆ ਵਾ, ਸੱਟ ਲੱਗ ਹੀ ਗਈ ਆ, ਤੇ ਇਹਨੂੰ ਸ਼ਰਮ ਚਾਹੀਦੀ ਥੋੜੀ ਬਹੁਤੀ ਕਰਨੀ। ਤੇ ਟਾਈਮ ਦਾ ਪਤਾ ਕੋਈ ਨਹੀਂ ਕਿਹੜਾ ਕਿੱਥੇ ਆ ਜਾਣਾ ਈ ਹੈਂ।
ਪਤਾ ਨਹੀਂ ਯਾਰ, ਡਰਨਾ ਚਾਹੀਦਾ ਰੱਬ ਤੋਂ।
ਇਹ ਸਾਰਾ ਕਸੂਰ ਹੀ ਕੁੜੀ ਦਾ ਕੱਢੀ ਜਾਂਦੀ ਆ।
ਗਲਤ ਗੱਲ ਵਾ, ਤੁਸੀਂ ਕਿਹਾ ਪੁੱਛਿਆ?
ਉਹ ਯਾਰ ਮੈਂ ਕੀ ਪੁੱਛਣਾ ਵਾ, ਤੂੰ ਆਪ ਹੀ ਪੁੱਛਦੀ ਹੁਣ।
ਮੇਰੇ ਕਿਹੜਾ ਪੈਰਾਂ 'ਚ ਪਾਣੀ ਪੈਣ ਦੇਣਾ ਉਹਨਾਂ ਨੇ।
ਵੇਖੀ ਸਹੀ ਪੁੱਛ ਕੇ ਭਲਾ, ਉਹਨੇ ਮੰਨਣਾ ਹੀ ਨਹੀਂ। ਉਹਨੇ ਕਹਿਣਾ ਲੈ ਮੈਂ ਉਹਨੂੰ ਕੀ ਕਿਹਾ, ਆਪੇ ਮਾਂਜਾ ਫੜ ਕੇ ਬਾਹਰ ਆ ਗਈ, ਐਉਂ ਹੋਇਆ ਫਲਾਣ ਹੋਇਆ।
ਚਲੋ ਮੈਂ ਕਰਦਾ ਗੱਲ।
ਆ ਵੇਖ ਭਲਾ ਕੀ ਹਿਸਾਬ ਕਿਤਾਬ ਆ ਯਾਰ, ਏਦਾਂ ਥੋੜੀ ਚਾਹੀਦੀ ਆ। ਉਹ ਉਹਨੂੰ ਕਿਹਾ ਮਹੀਨਾ ਕੁ ਕੱਢ ਜਾ ਔਖਾ ਸੌਖਾ, ਉਹ ਨਾ ਕੋਈ ਚੰਦ ਚੜਾ ਕੇ ਬਹਿ ਜੇ, ਉਹ ਖਾ ਖੂ ਕੇ ਮਰ ਗਈ ਤਾਂ ਮੁੜ ਕੇ ਮਰ ਜਾਂਗੇ ਬੱਜੇ।
ਆ ਜਾਓ
ਵਾਹਵਾ ਆਟਾ ਗਨਾਇਆ ਜਿਹਦੇ ਕੋ ਹੁਣ ਇਹਦੀ ਅਕਲ ਟਿਕਾਣੇ ਆਊਗੀ ਵੀ ਕਿੱਦਾਂ ਮੂੰਹ ਚੁੱਕ ਚੁੱਕ ਗੱਲਾਂ ਕਰਦੀਆਂ ਵਾ ਹੈ। ਅਜੇ ਤੇ ਉਹਨੇ ਸਨੀ ਨੇ ਆਉਣਾ ਬਾਹਰੋਂ, ਅਜੇ ਤੇ ਉਹਦੇ ਕੰਨ ਭਰਨੇ ਆ ਇਹਨੇ। ਪਰ ਮੈਂ ਤੈਨੂੰ ਵਾਰਨਿੰਗ ਦੇਤੀ ਆ ਵੀ ਜੇ ਉਹਦੇ ਕੰਨਾਂ 'ਚ ਗੱਲ ਪਈ ਤੇ ਫੇਰ ਵੇਖੀ ਤੂੰ। ਚੱਲ ਵੇਖੋ, ਲੈ ਆ ਗਿਆ ਈ ਓ।
ਮਾਤਾ।
ਆ ਜਾ ਆ ਜਾ, ਕੀ ਗੱਲ ਬੜਾ ਖਪਿਆ ਆਉਣ ਡਿਆ ਵਾ?
ਉਹ ਖਪੜਾ ਖੁਪੜਾ ਕੀ ਹੈ ਮਾਤਾ, ਤੇਰਾ ਦਿਮਾਗ ਛੱਟ ਵਾ।
ਨਾ ਕੀ ਗੱਲ ਆ? ਇੱਥੇ ਬਹਿ ਪਹਿਲਾਂ ਗੱਲ ਕਰ ਬਹਿ ਕੇ।
ਉਹ ਬਹਿਣਾ ਬੁਣਾ ਕੀ ਆ, ਮੇਰੀ ਗੱਲ ਸੁਣ ਮਾਤਾ, ਅੱਜ ਦਿਨ ਕਿਹੜੇ ਇਹਦੀ ਬਾਂਹ ਬਣਾਈ ਨੂੰ ਹੈ ਤੂੰ ਝਾੜੂ ਲਾਉਣ ਲਾਤਾ ਉਹਨੂੰ।
ਆ ਵੇਖਿਆ ਹੀ ਆਉਂਦੇ ਦੇ ਕੰਨ ਭਰਤੇ ਆ ਨਾ, ਜਿੱਦਾਂ ਸਾਰੇ ਘਰ ਦੇ ਵਿੱਚ ਇੰਨੇ ਝਾੜੂ ਲਾਇਆ ਹੁੰਦਾ ਵਾ।
ਉਹ ਮਾਤਾ, ਜੋ ਤੂੰ ਸੋਚਦੀ ਆ ਨਾ ਉਹ ਨਹੀਂ ਹੈਗਾ, ਠੀਕ ਹੈ ਨਾ?
ਕੀ ਮਤਲਬ ਤੇਰੇ ਕਹਿਣ ਦਾ?
ਜਿੰਨਾ ਗਲਤ ਤੂੰ ਸੋਚਦੀ ਉਨੀ ਹੈ ਨਹੀਂ ਉਹ।
ਗਲਤ ਸੋਚਨੀ ਆ ਮੈਂ, ਮੇਰਾ ਤਾਂ ਦਿਮਾਗ ਖਰਾਬ ਹੋ ਗਿਆ ਹਨਾ।
ਮਾਤਾ, ਟਾਈਮ ਦਾ ਨਹੀਂ ਪਤਾ ਹੁੰਦਾ ਕੀ ਬਣਨਾ ਕੱਲ ਨੂੰ, ਠੀਕ ਹੈ ਨਾ?
ਹੂੰ
ਰੱਬ ਤੋਂ ਡਰੀਦਾ ਵਾ।
ਤੁਹਾਨੂੰ ਮੈਂ ਹੀ ਪੱਥਰ ਦੀ ਲੱਭਦੀ ਆ ਨਾ, ਕੀ ਰੱਬ ਕੋ ਡਰੀਦਾ? ਤੇਰੇ ਕੰਨਾਂ 'ਚ ਵਾਲੇ ਪਾ ਤੇ
ਚਲੋ ਤੈਨੂੰ ਮੈਂ ਕਿਹਾ ਵੀ ਝਾੜੂ ਤੇਰੇ ਕੋਲ ਲੱਗਦਾ ਜਾਂ ਨਹੀਂ ਲੱਗਦਾ, ਤੂੰ ਮੈਨੂੰ ਦੱਸ ਦਿਆ ਕਰ।
ਤੂੰ ਲਾਏਗਾ?
ਮੇਰੀ ਗੱਲ ਸੁਣ, ਜੇ ਉਹਦੀ ਬਾਂਹ ਦਾ ਵਿਗੜ ਗਿਆ ਨਾ ਕੰਮ ਤੇ ਸਾਲਾਂ ਤੇ ਪੈ ਜਾਣਾ
ਸਾਲਾਂ ਤੇ ਪੈ ਜਾਣਾ ਵਾ।
ਤੇ ਬਿਪਤਾ ਵਾਧੂ ਦੀ।
ਆਉਂਦਾ ਹੀ ਮੇਰੇ ਗਲ ਪੈ ਗਿਆ ਵਾ।
ਤੇ ਕੀ ਕਰਾਂ ਫਿਰ?
ਤੈਨੂੰ ਪੱਟੀਆਂ ਉਹਨੇ ਚੜਾਈਆਂ ਵਾ ਨਾ,
ਮੈਂ ਤੈਨੂੰ ਅੱਗੇ ਵੀ ਦੱਸਿਆ, ਜਿੰਨਾ ਤੂੰ ਗੱਲ ਤੈਨੂੰ ਸਮਝਦੀ ਉਨੀ ਹੈ ਨੀ ਗੀ ਉਹ।
ਫਿਰ ਕਿੰਨੇ ਦੱਸਿਆ ਤੈਨੂੰ?
ਕਿਸੇ ਨੇ ਦੱਸਿਆ ਹੋਊਗਾ। ਤੂੰ ਲਵਾਇਆ ਝਾੜੂ ਕਿ ਨਹੀਂ ਲਵਾਇਆ?
ਮੈਂ ਕਿੱਥੇ ਝਾੜੂ ਲਵਾਇਆ ਵਾ? ਅਗਲੀ ਆਪੇ ਫੜ ਕੇ ਡੈਪੀ ਹਿਲਾਉਣ।
ਮਾਤਾ, ਹਾਂ ਗੱਲ ਗਲਤੀ ਹੋ, ਜੇ ਫੜਿਆ ਇਹਨੇ ਆਪ ਹੀ ਫੜਿਆ ਸੀ, ਤੂੰ ਉਹਦੇ ਕੋ ਖੁੰਦੀ।
ਮੇਰੇ ਕੋ ਖੁੰਦੀ।
ਦੱਸ ਮੈਨੂੰ, ਤੂੰ ਸਿਆਣੀ ਆ।
ਚੱਲ ਜੇ ਝਾੜੂ ਫੜ ਹੀ ਲਿਆ ਤੇ ਕਿੱਧਰ ਦੀ ਆਖਰ ਆ ਗਈ? ਤੇਰੇ ਪਿਓ ਨੇ ਅਸਲ ਛਡਾਤਾ ਹੈ।
ਵੇਖੇ ਵੇਖੇ ਆ ਗਈ ਨਾ ਗੱਲ ਤੇ ਹੁਣ।
ਤੇ ਨਹੀਂ ਤੇ ਜਿਹੜਾ ਪਿਓ ਤੇਰਾ ਮੇਰੇ ਹੱਥੀਂ ਪੈਣ ਤੱਕ ਗਿਆ ਵਾ, ਉਹਨੇ ਦੱਸਿਆ?
ਹੂੰ ਤੇ ਮਾਤਾ ਫਿਰ ਪਿਓ ਨੇ ਖਿਜਣੇ ਕੀ ਕਰਨਾ ਦੱਸ ਮੈਨੂੰ? ਤੂੰ ਤੇ ਇੰਨੀ ਸਿਆਣੀ ਹੁੰਦੀ, ਤੈਨੂੰ ਕੀ ਹੋ ਗਿਆ ਦੱਸ ਮੈਨੂੰ?
ਬਸ ਬਸ ਵੇ ਮੈਂ ਕਿੱਥੇ ਸਿਆਣੀ ਆ? ਸਿਆਣੇ ਤਾਂ ਹੁਣ ਤੁਸੀਂ ਜੇ, ਜਿਹੜੀਆਂ ਆਪਣੀਆਂ ਮਰਜ਼ੀਆਂ ਕਰਦੇ ਜੇ। ਹੁਣ ਮਾਂ ਦੀ ਨੀ ਲੋੜ ਤੈਨੂੰ।
ਯਾਰ ਹਾਂ ਹਾਂ ਗੱਲਾਂ ਨਹੀਂ ਗੀਆਂ ਚੰਗੀਆਂ ਹੁੰਦੀਆਂ, ਠੀਕ ਆ ਨਾ? ਉਹ ਕਿਸੇ ਦੀ ਮਜਬੂਰੀ ਸਮਝੀ ਦੀ ਆ।
ਕਾਹਦੀ ਮਜਬੂਰੀ ਆ?
ਤੇ ਹੁਣ ਕੀ ਉਹਦੇ ਦਿਲਾਂ ਤੇ ਪਈ ਆ ਤੇ ਤੂੰ ਨਹੀਂ ਸਮਝਣੀ ਤੇ ਬਾਹਰ ਗੁਆਂਢੀਆਂ ਸਮਝਣੀ ਆ, ਦੱਸ ਮੈਨੂੰ।
ਚੱਲ ਉਹ ਤੇ ਠੀਕ ਵਾ, ਤੇ ਜਿਹੜਾ ਵਿਆਹ ਨੂੰ ਮੂੰਹ ਚੁੱਕਿਆ ਉਹ ਚੁੱਕਿਆ ਵਾ।
ਹਾਂ ਉਹ ਮਾਤਾ ਮੇਰੀ ਗੱਲ ਸੁਣ, ਉਹਦੇ ਭਰਾ ਦਾ ਵਿਆਹ ਤੇ ਚਾਚੇ ਦੇ ਪੁੱਤ ਦਾ ਵਿਆਹ ਵਾ, ਹੈ ਉਹਨੇ ਮਹੀਨਾ ਰਹਿਣਾ, ਦਿਨੇ ਮੇਰੇ ਨਾਲ ਜਾਣਾ, ਸ਼ਾਮਾਂ ਨੂੰ ਆਪਾਂ ਘਰ ਆ ਜਾਣਾ।
ਹੂੰ
ਦੱਸ ਤੈਨੂੰ ਕੀ ਹੁੰਦਾ ਵਾ?
ਮੈਨੂੰ ਨਹੀਂ ਚੰਗਾ ਲੱਗਦਾ, ਠੀਕ ਆ ਨਾ?
ਫਿਰ ਮੇਰੀ ਗੱਲ ਸੁਣ, ਉਹਨੂੰ ਮੈਂ ਲੈ ਕੇ ਕਿਤੇ ਚੱਲ ਜਾ ਜੇ ਤੈਨੂੰ ਨਹੀਂ ਚੰਗੀ ਲੱਗਦੀ ਤੇ।
ਇਹ ਵਿਆਹ ਤੋਂ ਪਹਿਲਾਂ ਕਰਨ ਦਾ ਸੋਚਣਾ ਸੀਗਾ, ਠੀਕ ਆ ਨਾ? ਇੱਥੇ ਰਹਿਣਾ ਕਿਤੇ ਜਾਣਾ ਵਾ ਕਿਤੇ।
ਬੱਲੇ ਮਾਤਾ, ਮੈਨੂੰ ਤਾਂ ਲੱਗਦਾ ਤੂੰ ਘਰੋਂ ਕੱਢ ਕੇ ਖੁਸ਼ ਵਾਂ।
ਮੈਨੂੰ ਕੀ ਲੋੜ ਆ ਕਿਸੇ ਨੂੰ ਘਰੋਂ ਕੱਢਣ ਦੀ, ਠੀਕ ਆ ਨਾ?
ਚਲੋ ਕੋਈ ਗੱਲ ਨਹੀਂ ਹੈ।
ਜਾ ਜਾ, ਉਹਦੀ ਬੋਲੀ ਬੋਲ ਜਾ ਕੇ। ਪਰ ਇੱਕ ਗੱਲ ਵਾ, ਇਹਨੇ ਝਾੜੂ ਦਾ ਨਾਂ ਲਿਆ, ਇਹਨੇ ਆਟੇ ਗੁੰਨਣ ਦਾ ਨਾਂ ਨਹੀਂ ਲਿਆ। ਇਹਦਾ ਮਤਲਬ ਆ ਵੀ ਆਟਾ ਗੁੰਨਣ ਵਾਲੀ ਗੱਲ ਨਹੀਂ ਇਹਨੇ ਦੱਸੀ, ਪਰ ਝਾੜੂ ਵਾਲੀ ਗੱਲ ਕਿਹੜੇ ਵੇਲੇ ਦੱਸਤੀ ਇਹਨੇ? ਜੇ ਇਹਨੇ ਨਹੀਂ ਦੱਸੀ, ਹਾਂ ਫਿਰ ਇਹਦੇ ਪਿਓ ਨੇ ਦੱਸੀ ਹੋਣੀ ਆ। ਉਹ ਵੀ ਬੜਾ ਖਪਿਆ ਫਿਰਨ ਡਿਆ ਮੇਰੇ ਤੇ। ਕੋਈ ਗੱਲ ਨਹੀਂ, ਕਰ ਲੈਂਦੇ ਜੋ ਕਰਨਾ ਇਹਨਾਂ ਨੇ, ਪਰ ਏਦਾਂ ਹੀ ਕੰਮ ਕਰਾਉਂ ਅੰਦਰ ਇਹਦੇ ਕੋਲ। ਜਿੰਨਾ ਚਿਰ ਇਹ ਕੋਲ ਕੰਮ ਨਾ ਨਾ ਕਰਵਾਇਆ, ਇਹਦੀ ਵੀ ਅਕਲ ਟਿਕਾਣੇ ਨਹੀਂ ਆਉਣੀ। ਇਹ ਕਿਹੜੇ ਘਰ ਬੱਝੇ ਰਹਿੰਦੇ ਆ। ਕੋਈ ਗੱਲ ਨਹੀਂ।
ਦਲਜੀਤ,
ਹਾਂਜੀ।
ਮੇਰੀ ਗੱਲ ਸੁਣ, ਤੂੰ ਕੰਮ ਕੀਤਾ ਅੱਜ?
ਨਹੀਂ, ਮੈਂ ਤਾਂ ਨਹੀਂ ਕੋਈ ਕੰਮ ਕੀਤਾ।
ਝੂਠ ਨਾ ਬੋਲੀ ਮੇਰੇ ਨਾਲ।
ਨਾ ਮੈਂ ਕਿਉਂ ਝੂਠ ਬੋਲਣਾ ਤੁਹਾਨੂੰ?
ਤੇਰੀ ਬਾਂਹ ਟੁੱਟੀ ਆ, ਸੁਣ ਲੈ ਗੱਲ ਮੇਰੀ, ਇਹ ਤੇ ਹੋ ਜੂ ਮਹੀਨੇ 'ਚ ਠੀਕ, ਤੇ ਜੇ ਲਏ ਨਾ ਪੁੱਠੇ ਪੰਗੇ ਤੇ ਸਾਲਾਂ ਤੇ ਗੱਲ ਪੈ ਜਾਣੀ ਆ।
ਮੰਮੀ ਆਪੇ ਸਾਰਾ ਕੰਮ ਕਰ ਲੈਂਦੇ ਆ।
ਉਹ ਤੂੰ ਨਾ ਪੜਦੇ ਨਾ ਪਾ ਬਹੁਤੇ, ਸੁਣੀ ਗੱਲ ਮੇਰੇ ਕੋ, ਲੱਗ ਗਿਆ ਮੈਨੂੰ ਪਤਾ।
ਤੁਹਾਨੂੰ ਕੀ ਪਤਾ ਲੱਗ ਗਿਆ?
ਝਾੜੂ ਕਿੰਨੇ ਲਾਇਆ ਹੈ?
ਮੈਂ ਤਾਂ ਨਹੀਂ ਲਾਇਆ।
ਉਹ ਮੇਰੇ ਕੋ ਨਾ ਅੱਖ ਨੂੰ ਸੁਣ ਨਾ ਲਵੀਂ ਕੋਹ, ਸੱਚ ਬੋਲ ਦੇ, ਮੈਨੂੰ ਲੱਗ ਗਿਆ ਪਤਾ।
ਮੈਂ ਸੱਚੀ ਨਹੀਂ ਲਾਇਆ।
ਸੁਣੀ ਗੱਲ, ਝੂਠ ਨਾ ਬੋਲ।
ਮੈਂ ਦੱਸ ਕਿਉਂ ਝੂਠ ਬੋਲਣਾ ਤੁਹਾਨੂੰ?
ਵੇਖ ਮੇਰੀ ਗੱਲ ਸੁਣ, ਨੁਕਸਾਨ ਆ ਤੇਰਾ, ਸੁਣੀ ਗੱਲ, ਤੇ ਬੰਦਾ ਬਣ ਜਾ। ਜੇ ਕੋਈ ਕੰਮ ਕਹਿੰਦਾ ਨਾ, ਮੰਮੀ ਨੇ ਕਿਹਾ ਤੈਨੂੰ?
ਨਹੀਂ, ਮੈਨੂੰ ਨਹੀਂ ਕਿਹਾ ਮੰਮੀ ਨੇ।
ਉਹ ਤੂੰ ਨਾ ਝੂਠ ਬੋਲ, ਨਾ ਬੋਲ ਚੰਗਾ, ਨਾ ਪਰਦੇ ਪਾਇਆ ਕਰ, ਮੈਨੂੰ ਲੱਗ ਗਿਆ ਪਤਾ, ਸਮਝਿਆ? ਤੇ ਬੰਦਾ ਬਣ ਜਾ, ਸੁਣੀ ਗੱਲ, ਕੰਮ ਤੇਰਾ ਰਹਿਣਾ, ਕਿਸੇ ਨੇ ਨਹੀਂ ਪੁੱਛਣਾ। ਜੇ ਨਹੀਂ ਨਾ ਲੱਗਦਾ ਬਹਿ ਜਾ ਕਰ, ਮੈਂ ਆਪੇ ਆਣ ਕੇ ਲਾ ਦੂੰਗਾ।
ਨਹੀਂ, ਮੈਂ ਲਾਇਆ ਹੀ ਨਹੀਂ ਗੁਸ਼ਰਨ।
ਓਏ ਤੇਰਾ ਫੇਰ ਉਹੀ ਗੱਲ ਤੇਰੀ। ਗਾਂਹ ਤੋਂ ਮੇਰੀ ਗੱਲ ਸੁਣ ਲੈ, ਮੰਮੀ ਕੁਛ ਵੀ ਕਵੇ ਤੂੰ ਮੈਨੂੰ ਫੋਨ ਕਰ ਦਿਆ ਕਰ, ਠੀਕ ਵਾ?
ਠੀਕ
ਮੈਨੂੰ ਆਹ ਗੱਲ ਦਾ ਪ੍ਰੈਸ਼ਰ ਪਾਉਣ ਡਿਆ ਮੇਰੇ ਤੇ, ਮੇਰੇ ਕੋਲ ਨਹੀਂ ਹੁੰਦਾ, ਉਹ ਮੈਂ ਆਪੇ ਆਣ ਕੇ ਕਰ ਲਿਆ ਕਰੂੰਗਾ।
ਠੀਕ ਠੀਕ।
ਪਰ ਜੇ ਤੂੰ ਹੱਥ ਲਾਇਆ ਨਾ, ਉਹ ਤੇਰੀ ਬਾਂਹ ਦਾ ਕੰਮ ਵਿਗੜ ਗਿਆ ਨਾ, ਸਾਲਾਂ ਤੇ ਪੈ ਜਾਣਾ ਈ। ਮੈਂ ਠੀਕ ਵੀ ਨਹੀਂ ਹੁੰਦੀਆਂ ਹੁੰਦੀਆਂ।
ਉਹ ਨਾ ਏਦਾਂ ਕਰਿਆ ਕਰ, ਠੀਕ ਹੈ ਨਾ? ਚੱਲ ਠੀਕ ਆ ਫਿਰ, ਤੂੰ ਕਰ ਰੈਸਟ ਤੇ ਮੈਂ ਆਉਣਾ।
ਸੱਚ, ਮੈਨੂੰ ਚੇਤਾ ਆ ਗਿਆ, ਮੈਨੂੰ ਮੇਰੀ ਸਹੇਲੀ ਦਾ ਫੋਨ ਆਇਆ ਸੀਗਾ।
ਕੀ? ਕਿਹੜੀ ਦਾ?
ਹੈਗੀ ਆ ਮੇਰੀ ਇੱਕ ਸਹੇਲੀ, ਤੇ ਉਹਨੇ ਆਉਣਾ ਵਾ।
ਅੱਛਾ। ਅੱਛਾ, ਅੱਜ?
ਹਾਂਜੀ, ਤੇ ਤੁਸੀਂ ਨਾ ਕੁਛ ਖਾਣ ਨੂੰ ਲੈ ਆਓ।
ਅੱਛਾ। ਚੱਲ ਤੂੰ ਚੰਗਾ ਕੀਤਾ ਮੈਂ ਦੱਸਤਾ, ਮੈਂ ਅੱਡੇ ਚੱਲਿਆ ਸੀ।
ਮੈਨੂੰ ਮੈਂ ਕਿੰਨੇ ਚਿਰ ਦੀ ਤੁਹਾਨੂੰ ਉਡੀਕਣ ਡਈ ਵੀ ਕਦੋਂ ਆਏ ਤੁਸੀਂ, ਮੈਨੂੰ ਪਤਾ ਨਹੀਂ ਲੱਗਾ ਕਦੋਂ ਆਏ।
ਹਾਂ, ਤੇ ਚੱਲ ਕੋਈ ਨਾ, ਮੈਂ ਲੈ ਆਉਣਾ ਵਾ ਸਮਾਨ, ਜੇ ਹੋਰ ਕੁਛ ਚਾਹੀਦਾ ਤੇ ਮੈਨੂੰ ਫੋਨ ਕਰ ਦੀ।
ਚਲੋ ਠੀਕ ਆ।
ਠੀਕ ਆ।
ਹਾਏ ਹਾਏ, ਗੁਸ਼ਨ ਨੂੰ ਪਤਾ ਨਹੀਂ ਕਿੰਨੇ ਦੱਸਤਾ ਵੀ ਮੈਂ ਝਾੜੂ ਲਾਇਆ ਵਾ। ਮੈਂ ਤੇ ਦੱਸਿਆ ਨਹੀਂ ਹੈਗਾ, ਡੈਡੀ ਨੇ ਦੱਸਤਾ ਹੋਣਾ ਮੈਨੂੰ ਲੱਗਦਾ। ਹਜੇ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਮੰਮੀ ਨੇ ਅੱਜ ਮੇਰੇ ਕੋਲ ਆਟਾ ਵੀ ਗਣਾਇਆ ਵਾ। ਜੇ ਇਹ ਪਤਾ ਲੱਗ ਗਿਆ ਤੇ ਘਰ 'ਚ ਫੇਰ ਲੜਾਈ ਪੈ ਜਾਣੀ ਆ। ਮੈਂ ਨਹੀਂ ਦੱਸਣਾ ਹੈਗਾ ਕਿਸੇ ਨੂੰ ਵੀ ਵੀ ਮੇਰੇ ਕੋਲ ਮੰਮੀ ਨੇ ਆਟਾ ਗਣਾਇਆ ਵਾ।
ਸੁਣ, ਦਲਜੀਤ ਦਾ ਘਰ ਮੈਨੂੰ ਤਾਂ ਇਹੀ ਲੱਗਦਾ।
ਲੱਗਦਾ ਤੇ ਮੈਨੂੰ ਵੀ ਇਹੋ ਆ ਤੇ ਪਰ ਨਹੀਂ ਦੱਸਿਆ ਤੇ ਇਹੋ ਹੀ ਆ, ਪਰ ਕੁੱਤਾ ਕੱਤਾ ਨਾ ਹੋਵੇ।
ਫੋਨ ਚ ਉਹਨੇ ਦੱਸਿਆ ਸੀ ਕਿ ਇਹੀ ਆ। ਨਹੀਂ, ਫੋਨ ਚ ਦੱਸਿਆ ਕਿ ਹੈਨੀ ਕਿੱਥੋਂ ਗਈ।
ਫੇਰ ਵੀ ਖੜਕਾ ਦਈਏ ਮਾੜਾ ਜਿਹਾ।
ਹਾਏ ਹਾਏ, ਇਹ ਕੌਣ ਆ ਗਿਆ? ਇਹ ਵੀ ਕੋਈ ਦਲਜੀਤ ਦੇ ਰਿਸ਼ਤੇਦਾਰ ਹੋਣੇ ਆ। ਹੁਣ ਤੇ ਨਵੀਆਂ ਨਵੀਆਂ ਰਿਸ਼ਤੇਦਾਰੀਆਂ ਨਿਕਲਣ ਡੀਆਂ ਇਹਦੀਆਂ, ਜਿਨ੍ਹਾਂ ਦਾ ਪਤਾ ਵੀ ਨਹੀਂ। ਚੱਲ ਵੇਖਾਂ ਜਾ ਕੇ। ਆ ਗਈ, ਆ ਗਈ।
ਅੱਛਾ ਅੱਛਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੈਂ ਪਛਾਣਿਆ ਨਹੀਂ ਤੁਹਾਨੂੰ, ਕੌਣ ਜੇ ਤੁਸੀਂ?
ਮੈਂ ਦਲਜੀਤ ਦੀ ਸਹੇਲੀ।
ਦਲਜੀਤ ਦੀ ਸਹੇਲੀ?
ਹਾਂਜੀ।
ਲੈ ਹੁਣ ਦਲਜੀਤ ਦੀਆਂ ਸਹੇਲੀਆਂ ਵੀ ਨਿਕਲ ਆਈਆਂ ਵਾ। ਚੱਲ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਬੈਠੋ ਇੱਥੇ। ਮੈਂ ਲਿਆਉਣੀ ਬੁਲਾ ਕੇ ਦਲਜੀਤ ਨੂੰ।
ਠੀਕ।
ਦਲਜੀਤ ਨੂੰ ਘਰ ਤੇ ਚੰਗਾ ਹੀ ਮਿਲ ਗਿਆ।
ਘਰ ਤੇ ਚੰਗਾ ਵਾ ਚੱਲ, ਪਰ ਇਹ ਆ ਮੈਨੂੰ ਉਹਦੀ ਸੱਸ ਦਾ ਸੁਭਾਅ ਨਹੀਂ ਚੰਗਾ ਲੱਗਾ।
ਨਹੀਂ, ਵਧੀਆ ਲੱਗਣ ਡਿਆ, ਘਰ ਬਾਰ ਸੋਹਣਾ, ਵਿਚਾਰੀ ਦਾ ਮਾਂ ਪਿਓ ਵੀ ਨਹੀਂ ਨਾ ਹੈਗਾ।
ਚੱਲ ਇਹ ਆ ਵੀ ਚੱਲ ਸੌਖੇ ਘਰ ਵਿਆਹੀ ਆ।
ਹਾਂਜੀ।
ਪਰ ਇਹ ਆ ਵੀ ਮੈਨੂੰ ਸੱਸ ਦਾ ਸੱਚੀ ਸੁਭਾਅ ਨਹੀਂ ਚੰਗਾ ਲੱਗਾ।
ਹੂੰ, ਚਲੋ ਘਰ ਬਾਰ ਵਧੀਆ ਵੈਸੇ।
ਹਾਂ ਚਲੋ, ਅੱਗੇ ਦਲਜੀਤ ਨੂੰ ਪਤਾ। ਉੱਦਾਂ ਇਹ ਆ ਵੀ ਘਰ ਦਾ ਚੰਗਾ ਵਾ, ਘਰ ਦਾ ਚੰਗਾ ਹੋਵੇ ਤੇ ਬਾਕੀ ਸਾਰਾ ਕੰਮ ਚੰਗਾ ਹੁੰਦਾ।
ਹਾਂਜੀ।
ਇੱਕ ਜਣਾ ਜਾਂਦਾ ਤਾਂ ਦੂਜਾ ਮੂੰਹ ਚੁੱਕ ਕੇ ਆ ਜਾਂਦਾ ਵਾ। ਮੇਰੇ ਭਾ ਦੇ ਤੇ ਸਿਆਪੇ ਹੀ ਪਾਏ ਇਹਨਾਂ ਨੇ। ਮੈਡਮ ਜੀ, ਮੇਰੀ ਗੱਲ ਸੁਣੋ।
ਹਾਂਜੀ ਮੰਮੀ ਜੀ।
ਹੁਣ ਤੁਹਾਡੀਆਂ ਸਹੇਲੀਆਂ ਵੀ ਪੈਦਾ ਹੋ ਗਈਆਂ ਵਾ, ਹੈ? ਕਦੀ ਕੋਈ ਰਿਸ਼ਤੇਦਾਰੀ ਨਿਕਲਣ ਡਈ ਆ, ਕਦੀ ਕੋਈ ਨਿਕਲਣ ਡਈ ਆ, ਤੇ ਅੱਜ ਸੁੱਖ ਨਾਲ ਤੇਰੀ ਸਹੇਲੀ ਵੀ ਆ ਗਈ ਆ।
ਹਾਂਜੀ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਵੀ ਮੈਂ ਆਉਣਾ ਤੇਰਾ ਪਤਾ ਲੈਣ।
ਅੱਛਾ, ਹੁਣ ਪੋਲੇ ਜੇ ਮੂੰਹ ਨਾਲ ਕਹਿਤਾ ਮੈਨੂੰ ਫੋਨ ਕੀਤਾ ਸੀ, ਤੇ ਉਦੋਂ ਮੈਨੂੰ ਦੱਸ ਹੀ ਦਿੰਦੀ ਵੀ ਮੰਮੀ ਅੱਜ ਆਉਣਾ ਵਾ ਕਿਸੇ ਨੇ। ਹੈ?
ਮੈਂ ਗੁਸ਼ਰਨ ਨੂੰ ਦੱਸਿਆ ਸੀ।
ਆਹੋ, ਗੁਰਸ਼ਰਨ ਦੇ ਕੰਨਾਂ 'ਚ ਵਾਲੇ ਪਾਇਆ ਕਰ, ਮੈਨੂੰ ਨਾ ਦੱਸਿਆ ਕਰ। ਮੈਨੂੰ ਕਿਹੜਾ ਤੂੰ ਸਮਝਦੀ ਆ ਕਿ ਮੇਰੀ ਸੱਸ ਮਾਂ ਵਾ, ਇਹਨੂੰ ਦੱਸਣਾ ਜ਼ਰੂਰੀ ਆ, ਠੀਕ ਆ ਨਾ? ਕਦੀ ਕੋਈ ਮੂੰਹ ਚੁੱਕ ਕੇ ਆ ਜਾਂਦਾ, ਕਦੀ ਕੋਈ ਮੂੰਹ ਚੁੱਕ ਕੇ ਆ ਜਾਂਦਾ। ਮੈਂ ਤਾਂ ਚੰਗੀ ਤਗੜੀ ਇੱਥੇ ਕੰਮ ਕਰਨ ਵਾਸਤੇ, ਹਨਾ ਨਾ? ਮੈਨੂੰ ਕਿਸੇ ਗੱਲ 'ਚ ਸਮਝਿਆ ਵਾ ਕਿ ਨਹੀਂ ਸਮਝਿਆ ਤੂੰ? ਹੁਣ ਨੀਵੀਂ ਕੀ ਪਾਈ ਆ, ਹੈ? ਉੱਠ ਜਾਂ ਮਿਲ ਲੈ ਜਾ ਕੇ ਸਹੇਲੀ ਆਪਣੀ ਨੂੰ, ਜਿਹੜੀ ਤੇਰੀਆਂ ਬਾਹਾਂ ਆਕੜੀਆਂ ਵਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਦਲਜੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ। ਬਾਂਹ ਦੇ ਕਿੱਦਾਂ, ਠੀਕ ਆ?
ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਮੈਨੂੰ ਕਿਸੇ ਕੋਲ ਪਤਾ ਲੱਗਾ ਬਾਂਹ ਤੇ ਸੱਟ ਲੱਗੀ।
ਠੀਕ ਆ, ਠੀਕ ਆ, ਚੱਲ ਬੈਠੋ ਤੁਸੀਂ।
ਹਾਂਜੀ।
ਹੋਰ ਪਿੰਡ ਕਿੱਦਾਂ ਸਾਰੇ?
ਪਿੰਡ ਠੀਕ ਠਾਕ, ਵਧੀਆ ਸਾਰੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਵ- ਬੜਾ ਵਧੀਆ ਲੱਗਾ ਤੁਸੀਂ ਆਏ ਆ।
ਹਾਂਜੀ ਹਾਂਜੀ, ਮੈਨੂੰ ਪਤਾ ਲੱਗਾ ਸੀ, ਮੈਂ ਕਿਹਾ ਪਤਾ ਲੈ ਕੇ ਆਉਂਦੀ ਹਾਂ।
ਠੀਕ ਆ, ਠੀਕ ਆ।
ਆ ਲਓ ਪਾਣੀ।
ਆ ਜਾਓ ਅੰਦਰ ਚੱਲੀਏ ਸਰਬਜੀਤ।
ਹੋਰ ਭਾਈ ਕੀ ਹਾਲ ਜੇ?
ਹੋਰ ਠੀਕ ਠਾਕ ਭਾਜੀ, ਹੋਰ ਠੀਕ ਠਾਕ?
ਬਹੁਤ ਵਧੀਆ, ਹਾਂਜੀ ਠੀਕ ਠਾਕ ਜੀ। ਹੋਰ ਸੁਣਾਓ ਤੁਸੀਂ?
ਬਸ ਵਧੀਆ ਵਧੀਆ, ਤੁਸੀਂ ਸੁਣਾਓ, ਹੋਰ ਘਰ ਪਰਿਵਾਰ ਠੀਕ ਠਾਕ?
ਸਭ ਠੀਕ ਠਾਕ ਵਧੀਆ ਹੈ। ਹੁਣੇ ਆਏ ਲੱਗਦਾ?
ਹਾਂਜੀ ਹਾਂਜੀ, ਹੁਣੇ ਆਏ ਆ ਅਜੇ।
ਠੀਕ ਆ।
ਹਾਂਜੀ, ਹੋਏ ਪੰਜ ਕੁ ਮਿੰਟ ਆਇਆ ਨੂੰ।
ਠੀਕ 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 ਠੀਕ।
ਹਾਂਜੀ।
ਹੋਰ ਫਸਲ ਸਾਂਭ ਲਈ ਹੈ?
ਮਹਾਂ ਫਸਲ ਸਾਂਭ ਲਈ, ਰਹਿ ਗਈ ਤੂੜੀ ਤਾੜੀ ਬਣਾਉਣ ਵਾਲੀ।
ਚਲੋ ਵਧੀਆ ਵਧੀਆ। ਅੱਛਾ ਜੀ।
ਉਹ ਮੈਂ ਹੁਣ ਬਣਾਵਾਂਗੇ, ਮੀਂਹ ਡਿਆ ਪਿਆ ਵਿੱਚ ਪੈਣ, ਉਹਦੇ ਕਰਕੇ ਸਲਾਬ ਹੋ ਗਈ ਨਾੜੋਂ ਤੇ ਫਿਰ।
ਠੀਕ ਆ। ਆਹੋ ਚਲੋ ਹੁਣ ਦੋ ਚਾਰ ਦਿਨ ਲੰਘ ਜਾਣੇ ਆ।
ਹਾਂਜੀ ਹਾਂਜੀ ਹਾਂਜੀ, ਤੁਸੀਂ ਕਿੱਦਾਂ ਸਾਂਭ ਲਈ?
ਹਾਂਜੀ, ਮਿਲ ਗਿਆ ਟਾਈਮ ਨਾਲ ਰੀਪਰ ਤੇ ਚਲੋ ਕਰ ਲਿਆ ਆਪਾਂ ਕੰਮ ਸਾਰਾ।
ਠੀਕ। ਹਾਂਜੀ ਹਾਂਜੀ।
ਮੰਮੀ, ਮੰਮੀ, ਚਾਹ ਨਹੀਂ ਬਣੀ?
ਹਾਂਜੀ। ਧਰੀ ਆ ਪੁੱਤ।
ਮੈਂ ਆ ਗਿਆ ਹੁਣ ਚਾਹ ਲੈ ਕੇ।
ਕੋਈ ਨਹੀਂ ਕੋਈ ਨੀ।